ਇਹ ਇੱਕ ਵਾਰਦਾਤ ਹੋਈ ਸੀਗੀ ਡਿਵੀਜ਼ਨ ਨੰਬਰ 4 ਦੇ ਏਰੀਏ ਦੇ ਵਿੱਚ ਜਿਹਦੇ ਵਿੱਚ ਇੱਕ ਆਟੋ ਤੇ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਇੱਕ ਵਿਅਕਤੀ ਤੋਂ 1 ਲੱਖ ਰੁਪਿਆ ਜਿਹੜਾ ਹੈਗਾ ਉਹਦਾ ਖੋਲਿਆ ਸੀਗਾ ਤੇ ਉਹ ਸਾਡੇ ਕੋਲ ਜਦੋਂ ਕੰਪਲੇਟ ਆਈ ਤਾਂ ਅਸੀਂ ਇਮੀਡੀਏਟਲੀ ਉਹਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਸੀਗੀ 82/25 ਜਿਹੜੀ ਐਫ ਆਈ ਆਰ ਡਿਵੀਜ਼ਨ ਨੰਬਰ 4 ਉਹ ਰਜਿਸਟਰ ਹੈ ਉਸ ਤੋਂ ਬਾਅਦ ਐਸ ਐਚ ਓ 4 ਤੇ ਉਹਨਾਂ ਦੀ ਟੀਮ ਨੇ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਉਹਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ ਤਾਂ ਸੀ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਰਵੀ ਕੁਮਾਰ ਜਿਹੜਾ ਕਿ ਸਲੇਮ ਟਾਬਰੀ ਦਾ ਰਹਿਣ ਵਾਲਾ ਇੱਕ ਉਪਕਾਰ ਸਿੰਘ ਇਹ ਵੀ ਸਲੇਮ ਟਾਬਰੀ ਦਾ ਹੈ ਇੱਕ ਅਸ਼ੋਕ ਕੁਮਾਰ ਜਿਹੜਾ ਕਿ ਖੰਨੇ ਦਾ ਪਿੱਛੇ ਰਹਿਣ ਵਾਲਾ ਹੈਗਾ ਤੇ ਇਹਦੇ ਵਿੱਚ ਜਿਹੜਾ ਉਪਕਾਰ ਸਿੰਘ ਇਹਨਾਂ ਦੇ ਦੋਸ਼ੀ ਹੈਗਾ ਉਹ ਆਟੋ ਨੂੰ ਚਲਾ ਰਿਹਾ ਸੀਗਾ ਤੇ ਰਵੀ ਤੇ ਅਸ਼ੋਕ ਨੇ ਜਿਹੜੇ ਦੋ ਦੋਸ਼ੀ ਇਹਨਾਂ ਨੇ ਜਿਹੜਾ 1 ਲੱਖ ਰੁਪਏ ਖੋਹ ਕੀਤੇ ਸੀਗੇ ਤੇ ਅਸੀਂ ਜਿਹੜਾ 1 ਲੱਖ ਰੁਪਏ ਖੋਹ ਕੀਤਾ ਸੀਗਾ ਉਹਦੇ ਵਿੱਚੋਂ ਜਿਹੜਾ ਚੋਰੀ ਕੀਤਾ 44000 ਰੁਪਏ ਰਿਕਵਰ ਕਰ ਲਿਆ ਤੇ ਵਾਰਦਾ ਜਿਹੜੀ ਇਹਦੇ ਆਟੋ ਵਰਤੀ ਸੀਗੀ ਉਹ ਵੀ ਜਿਹੜੀ ਹੈ ਰਿਕਵਰ ਕਰ ਲਈ ਹੈ ਤੇ ਇਹਦੇ ਵਿੱਚ ਜਿਹੜੀ ਇਹ ਆਟੋ ਹੈਗੀ ਹੈ ਇਹ ਬੇਸਿਕਲੀ ਇਹਦੀ ਓਨਰ ਇੱਕ ਸੁਨੀਤਾ ਰਾਣੀ ਕਰਕੇ ਲੇਡੀ ਹੈ ਜਿਹੜੀ ਜਿਨ੍ਹਾਂ ਨੇ ਇਹ ਆਟੋ ਜਿਹੜਾ ਰਵੀ ਕੁਮਾਰ ਗੋਸ਼ੀਆ ਉਹਨੂੰ ਰੈਂਟ ਤੇ ਦਿੱਤੀ ਹੋਈ ਸੀਗੀ ਉਹ ਡੇਲੀ ਨੂੰ 1000 ਰੁਪਏ ਦੇ ਰੈਂਟ ਤੇ ਦਿੰਦੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ ਤੇ ਉਹਨਾਂ ਸੀ ਇਹਨਾਂ ਦਾ ਰਿਮਾਂਡ ਲਿੱਤਾ ਤੇ ਇਹਨਾਂ ਤੋਂ ਜਿਹੜੀ ਰਿਕਵਰੀ ਵੀ ਕਰਾਈ ਹੈ ਆਟੋਮੈਟਿਕ ਰਿਕਵਰੀ ਕਰਾਈ ਹੈ ਤੇ ਪੈਸਿਆਂ ਦੀ ਰਿਕਵਰੀ ਕਰਾਈ ਹੈ ਕੁਝ ਪੈਸੇ ਜਿਹੜੇ ਨੇ ਇਹਨਾਂ ਨੇ ਖਰਚਤੇ ਦੇ ਬਾਕੀ ਪੈਸੇ ਜਿਹੜੇ ਨੇ ਤੇ ਕੁਝ ਇਹਨਾਂ ਦੀ ਜਿਵੇਂ ਦੇਣਦਾਰੀਆਂ ਸੀ ਕਿਸ ਤੋਂ ਉਧਾਰ ਲਿੱਤੇ ਹੋਏ ਸੀਗੇ ਉਹ ਪੈਸੇ ਇਹਨਾਂ ਤੇ ਇਹਨਾਂ ਨੇ ਹੋਰ ਖਰਚ ਕਰਤੇ ਬਾਕੀ ਉਹਨਾਂ ਸੀ ਇਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਆ ਕਿ ਹੋਰ ਜਿਹੜਾ ਪੈਸੇ ਹੈਗੇ ਨੇ ਉਹ ਰਿਕਵਰ ਕਰਾਈਏ ਤੇ ਹੋਰ ਇਨਵੈਸਟੀਗੇਟ ਕਰਾਂਗੇ ਕਿ ਇਹਨਾਂ ਨੇ ਕੋਈ ਹੋਰ ਵਾਰਦਾਤਾ ਨਹੀਂ ਕੀਤੀਆਂ ਹੈਗੀਆਂ ਤੇ ਗ੍ਰਾਸਟਰੀ ਵਾਸਤੇ ਦੇਰੀ ਕਿਉਂ ਹੋਈ ਗ੍ਰਫਤਾਰੀ ਜਿਹੜੀ ਹੈਗੀ ਇੱਕ ਦੋਸ਼ੀ ਦੀ 19 ਤਰੀਕ ਦੀ ਹੋਈ ਹੈ ਬਾਕੀਆਂ ਦੀ 25 ਨੂੰ ਹੋਈ ਹੋਈ ਹੈ ਆਪਣੇ ਘਰਾਂ ਚੋਂ ਭੱਜੇ ਹੋਏ ਸੀਗੇ ਲੇਕਿਨ ਜਿਹੜੀ ਹੈ ਅਸੀਂ ਆਪਣੀਆਂ ਟੀਮਸ ਲਾਈਆਂ ਸਾਰੀ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਟੈਕਨੀਕਲ ਇੰਟੈਲੀਜੈਂਸ ਯੂਜ਼ ਕੀਤੀ ਉਸ ਤੋਂ ਬਾਅਦ 25 ਤਰੀਕ ਨੂੰ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ ਕਿੰਨੀ ਅਮਾਉਂਟ ਇਹਨਾਂ ਕੋਲੋਂ ਰਿਕਵਰ ਹੋਈ ਹੈ ਜੀ ਟੋਟਲ ਜਿਹੜੀ ਹੈ 43000 ਰੁਪਏ ਜਿਹੜਾ ਅਸੀਂ ਉਹ ਰਿਕਵਰ ਕਰ ਲਿਆ ਇਹ ਬਾਕੀ ਦੀ ਅਮਾਉਂਟ ਐਨ ਬਾਕੀ ਇਹਨਾਂ ਨੇ ਦੱਸਿਆ ਜੀ ਜਿਹੜਾ ਅਸੀਂ ਖਰਚ ਕਰ ਲਿਆ ਕੁਝ ਦੇਣਦਾਰੀਆਂ ਸੀਗੀਆਂ ਇਹਨਾਂ ਦੀਆਂ ਉਹ ਦੇਤੀਆਂ ਨੇ ਉਹਨਾਂ ਸੀ ਬਾਕੀ ਰਿਮਾਂਡ ਲੈ ਕੇ ਕੋਸ਼ਿਸ਼ ਕਰਦੇ ਕਿ ਹੋਰ ਵੀ ਜਿਹੜਾ ਰਿਕਵਰ ਕਰੀਏ ਸਰ ਦੋ ਬੰਦੇ ਸਲੇਮਪ ਟਾਉਂ ਵੀ ਜਿਹੜਾ ਇੱਕ ਖੰਡਾ ਤਿੰਨਰ ਆਪਸ ਕਨੈਕਸ਼ਨ ਕੀ ਹੈ ਆਪਸ ਤਿੰਨੋ ਦੋਸਤ ਨੇ ਜੀ ਇੱਕ ਦੂਜੇ ਥਰੂ ਜਾਣਦੇ ਨੇਗੇ ਤੇ ਫਿਰ ਇਕੱਠੇ ਹੋ ਕੇ ਇਹਨਾਂ ਨੇ ਕੋਈ ਸੀ ਕਿਸੇ ਕੇਸ ਨਹੀਂ ਨਹੀਂ ਨਿਕੁਇਸ ਕੋਈ ਕੇਸ ਦੋਸਤ ਨਹੀਂ ਆ ਕੇ ਵੈਸੇ ਦੋਸਤ ਕੋਈ ਨਸ਼ਾ ਵਰਮੀ ਕਰਦੇ ਜਾ ਉਹ ਸਾਰਾ ਜੀ ਹੁਣ ਸੀ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਅਗੇ ਉਹ ਰਿਮਾਂਡ ਲੈ ਕੇ ਉਹ ਸਾਰਾ ਵੈਰੀਫਾਈ ਕਰਾ ਉਹ ਜੇ ਨਸ਼ਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਫਿਰ ਇਹਨਾਂ ਨੇ ਲੁੱਟ ਕੀਤੀ ਕਿਉਂ ਇਹਨਾਂ ਦੀ ਮਨਸ਼ਾ ਕਿਸੇ ਨੂੰ ਲੁੱਟ ਕਰਨ ਦੀ ਮੈਂ ਉਹੀ ਗੱਲ ਕਹਿ ਰਿਹਾ ਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਉਹ ਸਾਰਾ ਕੀ ਕਿਥੇ ਕਿਸ ਪਰਪਸ ਲਈ ਹੈ ਕਿ ਹਲੇ ਇਹਨਾਂ ਦਾ ਵਰਜਨ ਹੈ ਕਿ ਖਰਚੇ ਨੇ ਕਿ ਪੈਸੇ ਕਿ ਲੋ ਦਿੰਦੇ ਨੇ ਅਗਰ ਉਧਾਰ ਲਿੱਤੇ ਸੀਗੇ ਤਾਂ ਉਹਨੂੰ ਕਿਸ ਪਰਪਸ ਲਈ ਲਿੱਤੇ ਸੀਗੇ ਕਿਉਂਕਿ ਉਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਹੁਣ ਅਸੀਂ ਵੈਰੀਫਾਈ ਕਰਾਂਗੇ ਸਰ ਇਹਨਾਂ ਨੇ ਪਹਿਲੀ ਵਾਰੀ ਇੰਵੈਸਟੀਗੇਸ਼ਨ ਨਾਲ ਪਹਿਲੀ ਵੀ ਇਹਨਾਂ ਕੋਲ ਕੇਸ ਕਰਾਉਂਦੇ ਉਹ ਹੁਣ ਅਸੀਂ ਰਿਮਾਂਡ ਲੈ ਕੇ ਜੀ ਸਾਰਾ ਵੈਰੀਫਾਈ ਕਰਾਂਗੇ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਕੀ ਹੈ ਤੇ ਇਹਨਾਂ ਨੇ ਹੋਰ ਕਿੱਥੇ-ਕਿੱਥੇ ਵਾਰ ਦੱਤਾ ਕੀ ਦੀ ਆ ਜੀ